ਦੇਖੋ, ਜਿਹੜੀ ਸ- ਸਰਕਾਰੀ ਤੰਤਰ ਦੀ ਵਰਤੋਂ ਕੀਤੀ, ਉਹ ਤੇ ਗਵਰਨਮੈਂਟ ਕਰਦੀਆਂ ਨੇ, ਉਹਦੇ ਤੇ ਮੈਨੂੰ ਕੋਈ ਕਿੰਤੂ ਪਰੰਤੂ ਨਹੀਂ।
ਜੀ ਜੀ
ਅਸੀਂ ਜਦੋਂ ਕੋਆਪਰੇਟਿਵ ਲੋਨ ਮਾਫ ਕੀਤੇ ਸੀ ਸੰਤਾਲੀ ਸੌ ਸਮਥਿੰਗ ਕੋਈ ਕਰੋੜ ਦੇ, ਉਹਦੇ ਬਾਅਦ ਇੱਕ ਮੋਗਾ ਚ ਰੈਲੀ ਕੀਤੀ ਗਈ ਜਿੱਥੇ ਇਹਨਾਂ ਕੀਤੀ ਆ। ਉੱਥੇ ਕੋਆਪਰੇਸ਼ਨ ਮਿਨਿਸਟਰ ਬੋਲਿਆ ਸੀ, ਨਾ ਕਿ ਆਰਸੀਐਸ ਜਾਂ ਸਾਡਾ ਸੈਕਟਰੀ। ਠੀਕ ਹੈ, ਜਿਹੜੀਆਂ ਗਵਰਨਮੈਂਟ ਦੀਆਂ ਹੁੰਦੀਆਂ ਨੇ ਰੈਲੀਜ਼, ਉਹ ਜਦੋਂ ਗਵਰਨਮੈਂਟ ਹੁੰਦੀ ਹੈ ਉਸ ਵੇਲੇ ਡਿਪਾਰਟਮੈਂਟ ਵੱਲੋਂ ਕਰ ਸਕਦੇ ਆ, ਪਰ ਫਸਟ ਟਾਈਮ ਹੋਇਆ ਕਿ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸਾਰੀਆਂ ਪਾਰਟੀਆਂ ਹੋਣੀਆਂ ਚਾਹੀਦੀਆਂ, ਸਾਰੀਆਂ ਪਾਰਟੀਆਂ ਨਾ ਹੁੰਦੀਆਂ, ਬੈਨਰ ਤੋਂ ਬਿਨਾਂ ਹੋਣਾ ਚਾਹੀਦਾ ਸੀ। ਈਵਨ ਜਿਹੜਾ ਸ਼ਾਮਿਆਨਾ ਲੱਗਾ, ਜਿਹੜਾ ਉੱਪਰ ਜਿੱਥੇ ਬੈਠੇ ਸੀ ਉਹ ਡਾਇਸ ਤੇ, ਉਹ ਵੀ ਉਹਨਾਂ ਨੇ ਉਸ ਕਲਰ ਦਾ ਹੀ ਲਾਇਆ ਜੋ ਆਮ ਆਦਮੀ ਪਾਰਟੀ ਦਾ ਨਿਸ਼ਾਨ ਹੈ। ਪਿੱਛੇ ਜੋ ਲੋਗੋ ਲੱਗਾ, ਜਿਹੜਾ ਬੈਕਡ੍ਰੌਪ ਸੀ, ਉਹਦੇ ਚ ਵੀ ਉਹਨਾਂ ਕੀਤਾ। ਤੇ ਸਭ ਤੋਂ ਵੱਡੀ ਗੱਲ ਇਹ ਕਿ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ, ਉਹ ਆਣ ਕੇ ਉਹਨੂੰ ਪ੍ਰੈਜ਼ਾਈਡ ਕਰ ਰਹੇ ਨੇ। ਉੱਥੇ ਡੀਜੀਪੀ ਦਾ ਔਰ ਚੀਫ ਸੈਕਟਰੀ ਦਾ ਬੋਲਣਾ, ਉਹਦੇ ਤੇ ਮੈਨੂੰ ਆਬਜੈਕਸ਼ਨ ਹੈ ਕਿ ਦੋਵੇਂ ਹੈੱਡ ਆਫ the state ਹੋਣ ਜਾਂ ਡਿਪਾਰਟਮੈਂਟ ਦੇ ਹੋਣ, ਆਫੀਸਰਸ ਤੇ ਜਾਂ ਪੁਲਿਸ ਤੇ, ਉਹ ਇੱਕ ਪਾਰਟੀ ਦੇ ਨਾਲ ਖੜੇ ਹੋ ਜਾਣ ਤੇ ਫਿਰ ਇਹ ਦੇਸ਼ ਪੰਜਾਬ ਚੱਲੇਗਾ ਕਿਵੇਂ? ਕਿ ਅਸੀਂ ਤੇ ਲੋਕਾਂ ਨੂੰ ਇਹ ਦੱਸ ਦਿੱਤਾ ਕਿ ਅਸੀਂ ਆਹ ਖੜੇ ਗਏ ਇਹਨਾਂ ਦੇ ਵਰਕਰ ਬਣ ਕੇ, ਉਹਨਾਂ ਦੇ ਸਪੋਕਸਪਰਸਨ ਬਣ ਕੇ ਉਹਨਾਂ ਦੇ ਨਾਲ ਖੜੇ ਆ। ਜਸਟਿਸ ਕਿੱਥੋਂ ਲਈ ਜਾਏਗੀ? ਜਿਹੜੇ ਕਹਿੰਦੇ ਯੁੱਧ ਨਸ਼ਾ ਵਿਰੁੱਧ, ਡੀਜੀਪੀ ਸਾਹਿਬ, ਤੁਹਾਡਾ ਹੀ ਐਸਆਈ ਕਹਿ ਰਿਹਾ ਉਹ ਪੰਜਾਬ ਛੱਡ ਜਾਓਗੇ ਜੇ ਬਚਣਾ ਤੇ। ਇਹ ਤੋਂ ਵੱਡੀ ਸ਼ਰਮ ਵਾਲੀ ਕਿਹੜੀ ਗੱਲ ਹੈ ਸਾਡੇ ਲਈ ਕਿ ਏਐਸਆਈ ਕਹੇ ਪੰਜਾਬ ਛੱਡ ਜਾਓ ਜੇ ਬਚਣਾ ਤੇ। ਲੋਕਾਂ ਨੂੰ ਐਕਸਟੋਰਸ਼ਨ, ਤੁਹਾਡਾ ਗੁਰਦਾਸਪੁਰ ਜ਼ਿਲ੍ਹਾ ਕਿਵੇਂ ਲੁੱਟ ਲਿਆ? ਤੁਹਾਡੇ ਹਰ ਚੌਥੇ ਦਿਨ ਐਮਐਲਏ ਸਾਹਿਬ ਇੱਥੇ ਗੋਲੀਆਂ ਚੱਲਦੀਆਂ। ਡੇਰਾ ਬਾਬਾ ਨਾਨਕ ਚ ਦੋ ਬੰਦੇ ਮਾਰ ਦਿੱਤੇ, ਬਾਕੀ ਪਿੱਛੋਂ ਦੋ ਤਿੰਨ ਘਰ ਡੇਰਾ ਬਾਬਾ ਨਾਨਕ ਛੱਡ ਕੇ ਚਲੇ ਗਏ ਨੇ, ਕਾਰੋਬਾਰ ਕਰ ਰਹੇ ਨੇ। ਉੱਥੇ ਚੀਫ ਸੈਕਟਰੀ ਚੀਫ ਸੈਕਟਰੀ ਆਪਣੇ ਆਫੀਸਰ ਨੂੰ ਜਿਹੜਾ ਪ੍ਰੋਟੈਕਟ ਨਹੀਂ ਕਰ ਸਕਦਾ, ਉਹਨੂੰ ਤਾਂ ਚੀਫ ਸੈਕਟਰੀ ਰਹਿਣ ਦਾ ਹੱਕ ਹੀ ਨਹੀਂ। ਕਿੰਨੇ ਪੰਜਾਬ 'ਚ ਅੱਜ ਤੱਕ ਹਿਸਟਰੀ 'ਚ ਨਹੀਂ ਹੋਇਆ ਕਿ ਆਈਏਐਸ ਜਿਹੜੇ ਕੋਈ ਸਸਪੈਂਡ ਹੁੰਦੇ ਸੀ। ਇਹ ਚੀਫ ਸੈਕਟਰੀ ਸਾਹਿਬ ਨੂੰ ਕਾਂਗਰਸ ਦੀ ਜਾਂ ਅਕਾਲੀ ਦਲ ਦੀ ਗਵਰਨਮੈਂਟ ਨੂੰ ਧਿਆਨ 'ਚ ਰੱਖਣਾ ਚਾਹੀਦਾ। ਇਹ ਜ਼ਰੂਰ ਸੀ ਕਿ ਉਹਨਾਂ ਨੂੰ ਡਿਸਪਲੇਅਰ ਆਪਣਾ ਗੁੱਸਾ ਜ਼ਾਹਰ ਕਰ ਦਿੱਤਾ ਜਾਂਦਾ ਥਰੂ ਚੀਫ ਸੈਕਟਰੀ, ਪਰ ਇਹ ਤੇ ਚੀਫ ਸੈਕਟਰੀ ਇਹੋ ਜਿਹਾ ਜਿਹੜਾ ਜੇ ਕਹਿੰਦੇ ਹੁੰਦੇ ਨਾ ਵਾੜ ਨੂੰ ਖੇਤ ਨੂੰ ਵਾੜ ਬਚਾਉਂਦੀ ਹੈ, ਇਹ ਤੇ ਵਾੜ ਹੀ ਖੇਤ ਨੂੰ ਖਾਣ ਲੱਗ ਪਈ ਹੈ। ਜਿਹੜਾ ਬੰਦਾ ਆਪਣੀ ਕਲਾਸ ਨੂੰ ਨਹੀਂ ਪ੍ਰੋਟੈਕਟ ਕਰ ਸਕਦਾ, ਜਾਂ ਤੇ ਦੱਸੇ ਜਿਹੜੇ ਹੁਣ ਕੀਤੇ ਨੇ ਸਸਪੈਂਡ ਇੰਡਸਟਰੀ ਡਿਪਾਰਟਮੈਂਟ ਦੇ, ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕੱਢੇ ਕਿ ਤੁਹਾਨੂੰ ਕਾਹਦੇ 'ਚ ਸਸਪੈਂਡ ਕੀਤਾ ਗਿਆ। ਪਬਲਿਕ ਦੇ ਵਿੱਚ ਆਉਣਾ ਚਾਹੀਦਾ। ਕਿਉਂ ਕਿਉਂ ਕੰਸੀਲ ਕਰ ਰਹੇ ਨੇ? ਕਿਉਂ ਲੁਕੋ ਰਹੇ ਨੇ ਇਹਨਾਂ ਚੀਜ਼ਾਂ ਨੂੰ? ਕਿਉਂ ਨਹੀਂ ਦੱਸ ਰਹੇ ਕਿ ਦੋਨੋਂ ਦੋਨੋਂ ਕੀ ਇਹਨਾਂ ਨੇ ਕੀਤੀ ਜਾਂ ਕਰਪਸ਼ਨ? ਦੱਸਣਾ ਚਾਹੀਦਾ। ਪਬਲਿਕ ਹੈ, ਪਬਲਿਕ ਸਰਵੈਂਟ ਨੇ, ਤੇ ਪਬਲਿਕ ਪਬਲਿਕ ਰਿਪਰੈਜ਼ੈਂਟੇਟਿਵ ਜਾਂ ਉਹਨੂੰ ਦੱਸਣਾ ਚਾਹੀਦਾ ਕਿ ਇਹਨਾਂ ਨੇ ਆਹ ਕੀਤਾ ਤੇ ਅਸੀਂ ਇਸ ਕਰਕੇ। ਪਰ ਮੈਨੂੰ ਬੜੀ ਅਹ, ਬਦਕਿਸਮਤੀ ਹੈ ਆਪਣੀ ਸਟੇਟ ਦੀ ਕਿ ਕੋਈ ਆਫੀਸਰ ਇਹਨਾਂ ਦੀ ਜਿਹੜੀ ਆਈਏਐਸ ਐਸੋਸੀਏਸ਼ਨ ਸੀ, ਉਹ ਤੇ ਬਿਲਕੁਲ ਮੇਰੇ ਖਿਆਲ ਡਿਫੰਕਟ ਤੇ ਡਰ ਗਈ ਆ। ਔਰ ਜੋ ਇਹ ਚਲਾ ਰਹੇ ਨੇ, ਜਿਸ ਤਰੀਕੇ ਦੇ ਨਾਲ ਚਲਾ ਰਹੇ ਨੇ, ਕਿ ਜੇ ਕੋਈ ਅਗਲੀ ਸਰਕਾਰ ਆਈ ਤੇ ਇਹ ਮੇਰੇ ਮੈਨੂੰ ਇਹ ਲੱਗਦਾ ਕਿ ਇਹਨਾਂ ਤੋਂ ਡਬਲ ਨਾ ਕਰਦੇ, ਕਿਉਂਕਿ ਇਹਨਾਂ ਦੇ ਅੱਗੇ ਬੋਲੇ ਨਹੀਂ ਤੇ ਹੁਣ ਇਹ ਕਿਹੜਾ ਬੋਲੇਗਾ? ਇਸ ਕਰਕੇ ਇਹ ਮੈਂ ਲੈਟਰ ਲਿਖੀ ਸੀ ਕਿ ਮੈਨੂੰ ਸਟਰੋਂਗ ਆਬਜੈਕਸ਼ਨ ਹੈ, ਜਿਹੜਾ ਆਰਟੀਕਲ ਇੱਕ ਸੌ ਤ੍ਰਿਪਾਈ ਔਰ ਇੱਕ ਸੌ ਬਾਸਠ ਆ ਉਹ ਕਨਸਟੀਟਿਊਸ਼ਨ ਦਾ, ਉਹਦੇ ਵਿੱਚ ਜਿਹੜੇ ਨੇ ਆਫੀਸਰ ਜਿਹੜੇ ਨੇ, ਇਹਨਾਂ ਨੂੰ ਇਹਦੇ ਤੋਂ ਬਾਹਰ ਰੱਖਿਆ ਗਿਆ ਕਿ ਤੁਸੀਂ ਪਬਲਿਕ ਸਰਵੈਂਟ ਹੋ, ਤੁਸੀਂ ਗਵਰਨਮੈਂਟ ਦੇ ਨੁਮਾਇੰਦੇ ਨੁਮਾਇੰਦੇ ਗਵਰਨਮੈਂਟ ਦੇ ਨੁਮਾਇੰਦੇ, ਪੋਲੀਟੀਕਲ ਪਾਰਟੀ ਦੇ ਨੁਮਾਇੰਦੇ ਨਹੀਂ। ਇਹਨਾਂ ਦੋਨਾਂ ਨੇ ਇਹਦੀ ਗ੍ਰੋਸ ਵਾਇਲੇਸ਼ਨ ਕੀਤੀ ਆ ਔਰ ਇਹਨਾਂ ਨੂੰ ਇਮੀਡੀਏਟਲੀ ਮੈਂ ਗਵਰਨਮੈਂਟ ਆਫ ਇੰਡੀਆ ਦੇ ਡਿਪਾਰਟਮੈਂਟ ਡੀਓਪੀਟੀ ਉਹਨਾਂ ਨੂੰ ਮੈਂ ਲੈਟਰ ਲਿਖੀ ਆ ਤੇ ਨਾਲ ਹੀ ਉੱਥੋਂ ਦੇ secretary, cabinet secretary government of India ਨੂੰ ਲਿਖੀ ਆ ਔਰ ਡੀਜੀਪੀ ਉਹਨਾਂ ਨੂੰ, ਹੋਮ ਮਿਨਿਸਟਰ ਨੂੰ ਲਿਖੀ ਆ ਕਿ ਪੰਜਾਬ ਨੂੰ ਬਚਾਉਣਾ ਕਿਵੇਂ, ਇਹਦੇ ਤੇ ਗੱਲ ਕਰੋ। ਇਹ ਕਹਿੰਦੇ ਪ੍ਰਹਾਰ, ਐਕਸ਼ਨ ਪ੍ਰਹਾਰ, ਪ੍ਰਹਾਰ ਤੇ ਉਹ ਕਰ ਰਹੇ ਨੇ। ਮੁੱਖ ਮੰਤਰੀ ਜਿੱਥੇ ਬੈਠਾ ਉੱਥੇ ਅੱਜ ਹਸਪੀਟਲ 'ਚ ਕਹਤਾ ਤੇਰੇ ਬੰਬ ਰੱਖ ਦਿੱਤਾ। ਯਾਰ, ਇਹਦੇ ਤੋਂ ਵੱਧ ਨਮੋਸ਼ੀ ਵਾਲੀ ਗੱਲ ਹੀ ਕੋਈ ਨਹੀਂ। ਮੈਂ ਇਹ ਤੇ ਤੁਸੀਂ ਸੁਣਿਆ ਸੀ, ਹਸਪੀਟਲ ਦਾ ਚੇਤਾ ਆ ਗਿਆ, ਮੇਰੇ ਕੋਲ ਜੇਲ੍ਹ ਡਿਪਾਰਟਮੈਂਟ ਰਿਹਾ, ਪਰੋਲ ਤੇ ਸੁਣੀ ਦੀ ਸੀ ਕਿ ਜੇਲ੍ਹ ਚੋਂ ਪਰੋਲ ਹੁੰਦੀ ਆ। ਪਹਿਲੀ ਵਾਰ ਵੇਖਿਆ ਹਿਸਟਰੀ ਦੇ ਵਿੱਚ ਕਿ ਮੁੱਖ ਮੰਤਰੀ ਦੀ ਹਸਪੀਟਲ ਚੋਂ ਪਰੋਲ ਹੋਈ, ਪੁਲਿਸ ਗਈ ਤੇ ਪੁਲਿਸ ਨਾਲ ਵਾਪਸ ਆਣ ਕੇ ਫਿਰ ਉੱਥੇ ਦਾਖਲ ਕਰਵਾ ਦਿੱਤਾ। ਤੇ ਇਹ ਜਿਹੇ ਚੀਫ ਮਿਨਿਸਟਰ ਨੂੰ ਜਾਂ ਜਿਹੜੀ ਕਿੰਨੀ ਕੋਈ ਮੈਂ ਆਹ ਬੈਠੇ ਨੇ ਦੋਨੋਂ ਐਮਐਲਏ ਸਾਹਿਬਾਨ, ਪੰਜਾਬ ਜਿਸ ਦੌਰ ਦੇ ਵਿੱਚੋਂ ਨਿਕਲ ਰਿਹਾ, ਇਹ ਦਿਨ ਬਹੁਤ ਮਾੜੇ ਨੇ। ਮੁੱਖ ਮੰਤਰੀ ਸਾਹਿਬ, ਕੱਲ ਤੁਸੀਂ ਕਿਸੇ ਦੀਆਂ ਮੁੱਛਾਂ ਤੇ ਗੱਲ ਕਰਦੇ ਸੀ, ਕਿਸੇ ਦੀ ਕੋਈ ਗੱਲ, ਜਿਹੜੇ ਕੰਮ ਚ ਗਿਆ ਮੁੱਖ ਮੰਤਰੀ ਉਸ ਚੀਜ਼ ਤੇ ਬੋਲ। ਉੱਥੇ ਕਹਿੰਦਾ ਮੇਰੇ ਪਿੱਛੇ ਕਸਮ ਖਾਓ ਕਿ ਹਮ ਨਸ਼ਾ ਨਹੀਂ ਕਰੇਂਗੇ। ਉਹ ਭਾਈ ਪਹਿਲੋਂ ਆਪਣਾ ਤੇ ਕਹਦੇ, ਕਹਿ ਕੇ ਵਿੱਚ ਬੋਲਦੇ, ਮੈਂ ਜਿੱਥੇ ਕਹਿਣਾ ਚਾਹੁੰਦਾ ਮੈਂ ਭਗਵੰਤ ਸਿੰਘ ਮਾਨ ਅੱਜ ਤੋਂ ਨਸ਼ਾ ਛੱਡਦਾ ਹਾਂ, ਕਹਿੰਦਾ ਤੁਸੀਂ ਮੈਂ ਬੋਲੂੰਗਾ ਤੇ ਤੁਸੀਂ ਆਪਣਾ ਨਾਮ ਬੋਲ ਦਿਓ। ਇਹਦਾ ਮਤਲਬ ਸਾਰਾ ਕੁਝ ਉਹ ਕਰਨਗੇ, ਮੈਂ ਸਭ- ਸਾਰਾ ਕੁਝ ਉਹ ਬੰਦ ਕਰਨਗੇ, ਮੈਂ ਸਭ ਕੁਝ ਕਰਾਂਗਾ। ਉੱਥੇ ਉਹਨੂੰ ਕਹਿਣਾ ਚਾਹੀਦਾ, ਉਹਨੂੰ ਕਹਿਣਾ ਚਾਹੀਦਾ ਮੈਂ ਆਪਣਾ ਨਾਮ ਲਵਾਂਗਾ, ਤੁਸੀਂ ਆਪਣਾ ਆਪਣਾ ਨਾਮ ਲਓ। ਉਹ ਤੇ ਸਿੱਧਾ ਜਿਹੜਾ ਮੈਂ ਉਹ ਸਾਰੇ ਬੋਲ ਗਏ ਮੈਂ ਨਸ਼ਾ ਨਹੀਂ ਕਰਾਂਗਾ, ਵਾਹ ਵੀ ਵਾਹ। ਤੇ ਹਸਪੀਟਲ ਕਾਹਦੇ ਦਾਖਲ ਹੋਣਾ? ਉਹਨਾਂ ਤੇ ਮੇਰਾ ਖਿਆਲ ਇੱਥੇ ਜਿੱਪ ਹੀ ਲਾ ਦਿੱਤੀ ਹੈ, ਹੁਣ ਉਹ ਦੂਜੇ ਤਾਂ ਖੋਲਦੇ ਨਹੀਂ ਕਿ ਚੱਲ ਜਿੱਪ ਲਾਓ ਤੇ ਖੋਲੋ ਤੇ ਕਰ ਦੋ। ਮੁੱਖ ਮੰਤਰੀ ਸਾਹਿਬ, ਜ਼ਮੀਨ ਤੇ ਆਓ, ਜਿੰਨੀ ਹੈਂਕੜਬਾਜੀ ਜਾਂ ਐਰੋਗੈਂਸੀ ਤੁਹਾਡੇ 'ਚ ਆ, ਦਿਨ ਰਹਿ ਗਏ ਸਾਰੇ ਛੇ ਮਹੀਨੇ। ਕਿੰਨੇ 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 ਦਿਨ ਬਣ ਗਏ?
ਇੰਨੇ ਰਹਿ ਗਏ, ਇੰਨੇ ਰਹਿ ਗਏ, ਛੇ ਅਠਾਰਾਂ, ਇੱਕ ਸੌ ਅੱਸੀ ਦਿਨ।
ਨੱਬੇ ਤੇ ਨੱਬੇ ਇੱਕ ਸੌ ਅੱਸੀ ਦਿਨ। ਅਸੀਂ ਇੱਕ ਸੌ ਅੱਸੀ ਦਿਨਾਂ ਦਾ ਮੁੱਖ ਮੰਤਰੀ, ਉਹਦੇ ਬਾਅਦ ਕੀ ਬਣਨਾ ਇਹਦਾ ਕੋਈ ਪਤਾ ਨਹੀਂ। ਜਿਨ੍ਹਾਂ ਦੇ ਸਿਰ ਤੇ ਬੜ੍ਹਕਾਂ ਮਾਰਦਾ, ਸਭ ਤੋਂ ਪਹਿਲਾਂ ਇਹ ਉੱਥੇ ਪੈਰਾਂ 'ਚ ਬੈਠੇ ਹੋਣਗੇ। ਨਹੀਂ, ਉੱਥੇ ਨਾਲ ਹੀ ਉੱਥੇ ਉਹਦੇ ਨਾਲ ਸੁਖਬੀਰ ਬਾਦਲ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੂੰ ਨਾਲ ਦਾ ਕਿਉਂ ਨਹੀਂ ਨਾਂ ਲੈਂਦਾ? ਜਿਹੜਾ ਰੂਰਲ ਡਿਵੈਲਪਮੈਂਟ ਦਾ ਆਫਿਸ ਹੈ, ਜਿੱਥੇ ਹੈਲੀਪੈਡ ਵੀ ਬਣ ਬਣ ਰਿਹਾ ਸੀ ਤੇ ਬਣਿਆ ਨਹੀਂ। ਸਾਰਾ ਕੁਝ ਤਾਂ ਉੱਥੋਂ ਚੱਲਦਾ, ਨੇੜੇ ਨੇੜੇ ਆ ਗਏ ਨੂੰ, ਏਡੀ ਦੂਰ ਜਾਣਾ ਨਹੀਂ ਸੀ ਪੈਂਦਾ ਸੁਪਰੀਮੋ ਨੂੰ, ਤੇ ਹਸਪੀਟਲ 'ਚ ਗੈਸਟ ਹਾਊਸ ਬਣਾ ਲਿਆ। ਔਰ ਮੇਰੇ ਖਿਆਲ ਹੈ ਕਿ ਐਡਾ ਵਧੀਆ ਪੀਜੀਆਈ ਹਸਪੀਟਲ ਆ, ਮੁੱਖ ਮੰਤਰੀ ਜਿਹੜਾ ਸਰਕਾਰੀ ਹਸਪੀਟਲ 'ਚ ਨਹੀਂ ਜਾਂਦਾ ਤੇ ਜਿਹੜਾ ਕਹਿੰਦਾ ਮੈਂ ਇਲਾਜ ਫ੍ਰੀ ਕਰ ਦਿੱਤਾ, ਤੇ ਉਹਨੂੰ ਆਮ ਕਲੀਨਿਕ 'ਚ ਜਾ ਕੇ ਕਿਉਂ ਨਹੀਂ ਕਰਾਇਆ ਵੀ? ਮੈਡੀਕਲ ਕਾਲਜ ਸਾਡਾ ਪਟਿਆਲਾ, ਉੱਥੇ ਕਿਉਂ ਨਹੀਂ ਗਿਆ? ਮੈਡੀਕਲ ਕਾਲਜ ਸਾਡਾ ਇੱਥੇ ਆ ਅੰਮ੍ਰਿਤਸਰ, ਕਿਉਂ ਨਹੀਂ ਜਨਾਬ ਗਏ? ਜਿਹੜਾ ਲੋਕਾਂ ਨੂੰ ਕਹਿੰਦਾ ਅਸੀਂ ਆਮ ਕਰਦੇ ਹਾਂ ਤੇ ਆਪ ਖਾਸ ਬਣਦਾ, ਕਿਉਂ ਨਹੀਂ ਉੱਥੋਂ ਲੈਂਦਾ? ਉੱਥੋਂ ਲਏ ਕਰੋਸੀਨ, ਪਾਣੀ ਦੀ ਬੋਤਲ ਉੱਥੋਂ ਬਾਹਰ ਲੈ ਕੇ ਪੀਵੇ। ਏਡੇ ਮਹਿੰਗੇ ਹਸਪੀਟਲ 'ਚ ਮੁੱਖ ਮੰਤਰੀ ਦਾ ਇਲਾਜ ਹੋਣਾ, ਮੇਰੇ ਖਿਆਲ 'ਚ ਪੀਜੀਆਈ ਸਭ ਤੋਂ ਇੰਡੀਆ ਦੇ ਵਿੱਚ ਬੈਸਟ ਹਸਪੀਟਲ ਸਾਡਾ ਪੀਜੀਆਈ ਚੰਡੀਗੜ੍ਹ ਹੈ। ਉੱਥੇ ਮੁੱਖ ਮੰਤਰੀ ਜੇ ਜਾਣੋਂ ਡਰਦਾ ਤੇ ਪ੍ਰਾਈਵੇਟਾਂ 'ਚ ਜਾਂਦਾ, ਇਹਦਾ ਮਤਲਬ ਇਹ ਆਮ ਘਰ ਦਾ ਨਹੀਂ, ਇਹ ਖਾਸ ਘਰ ਦਾ ਬੱਚਾ। ਉਹ ਪਹਿਲਾਂ ਆਪ ਤੇ ਬਚ ਜਾਣ। ਕਿਹਦੇ ਕੋਲ ਬਚ- ਕਿਹਦੇ ਕੋਲ ਕਿਹੜੇ ਕਿਹੜੇ ਕੋਲ ਪੰਜਾਬ ਨਸ਼ੇ ਤੋਂ ਬਚਾ ਲਓ।
ਪਹਿਲਾਂ ਵੇਖੇ ਉਹਨਾਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਵਿੱਚ ਆਪਣੇ ਪਿੰਡਾਂ।
ਨਹੀਂ, ਉੱਥੇ ਜਿਹੜੀ ਉਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਸੁਖਬੀਰ ਸਿੰਘ ਜੀ, ਬੋਲੋ ਖੁੱਲ ਕੇ ਨਸ਼ਿਆਂ ਦੇ ਅਗੇਂਸਟ। ਪੰਜਾਬ ਬਚੇਗਾ ਤਾਂ ਜੇ ਅਸੀਂ ਨਸ਼ਿਆਂ ਤੋਂ ਬਚਾਂਗੇ, ਤੇ ਤੁਸੀਂ ਤੇ ਨਸ਼ੇ ਦੇ ਸੌਦਾਗਰ ਨਾਲ ਲੈ ਕੇ ਤੁਰੇ ਫਿਰਦੇ ਹੋ।
ਰਾਧਾ ਸਵਾਮੀ ਜੀ ਕਹਿ ਰਹੇ ਅੱਜ ਕੱਲ੍ਹ ਹੁਣ ਵੀਆਈਪੀ ਨਾਲ ਫੋਟੋ ਨਹੀਂ ਖਿਚਾਵਾਂਗਾ।
ਮੈਂ ਤੇ ਪਹਿਲਾਂ ਵੀ ਨਹੀਂ ਸੀ ਇਸ ਹੱਕ 'ਚ। ਸੰਤ ਜਿਹੜੇ ਹੁੰਦੇ ਨੇ, ਉਹਨਾਂ ਨੂੰ ਬਹੁਤ ਉਹਨਾਂ ਦੀ ਰਿਸਪੈਕਟ ਆ, ਮੈਂ ਦਿਲੋਂ ਬਹੁਤ ਰਿਸਪੈਕਟ ਕਰਦਾ ਔਰ ਬਾਬਾ ਜੀ ਵਰਗਾ ਮੇਰਾ ਖਿਆਲ ਇਨਸਾਨ ਪੈਦਾ ਵੀ ਨਹੀਂ ਹੋ ਸਕਦਾ। ਔਰ ਬੜੇ ਕੋਈ ਪਹਿਲਾਂ ਵੇਖਿਆ ਹੋਣਾ ਕਿ ਕੋਈ ਇਦਾਂ ਨਹੀਂ ਕਰਦੇ, ਉਹ ਬਹੁਤ ਹੀ ਕਾਈਂਡ ਹਾਰਟਡ ਨੇ। ਉਹਨਾਂ ਨੂੰ ਪੁੱਛੋ, ਸਾਰੇ ਅਸੀਂ ਜਾਂਦੇ ਹਾਂ, ਉਹ ਛੋਟੇ ਭਰਾਵਾਂ ਵਾਂਗੂ ਪਿਆਰ ਕਰਦੇ ਨੇ ਔਰ ਇੱਕ ਨਾਲ ਨਹੀਂ, ਜਿਹੜਾ ਵੀ ਜਾਂਦਾ ਤੇ ਉਹਦਾ ਕੋਈ ਗਲਤ ਗਲਤ ਮੀਨਿੰਗ ਕੱਢਣੇ, ਉਹਨਾਂ ਦੁਖੀ ਹੋ ਕੇ ਦਿੱਤੀ ਹੋਏਗੀ। ਇਹ ਗਲਤੀ ਸਾਡੀ ਹੈ, ਇਹ ਬਾਬਾ ਜੀ ਦੀ ਗਲਤੀ ਨਹੀਂ।
ਉਹਨਾਂ ਨੇ ਇਹ ਵੀ ਕਿਹਾ ਮਜੀਠੀਆ ਮੇਰਾ ਯਾਰ ਹੈ, ਮਤਲਬ ਫਿਰ ਨਸ਼ੇ ਵਾਲਿਆਂ ਨਾਲ ਯਾਰੀ ਕਰੀ ਸੰਤ ਹੋ
ਨਹੀਂ ਨਹੀਂ, ਵੇਖੋ ਗੱਲ ਸੁਣ, ਉਹਨਾਂ ਯਾਰ ਨਹੀਂ ਕਿਹਾ। ਵੇਖੋ, ਰਿਸ਼ਤੇਦਾਰੀ ਨਹੀਂ ਛੱਡੀ ਜਾਂਦੀ।
ਤਦ ਕਹਿ ਹੀ ਨਹੀਂ ਕਿ ਮੇਰਾ ਦੋਸਤ ਆ।
ਦੋਸਤ ਹੈ ਤੂੰ ਰਿਸ਼ਤੇਦਾਰ ਹੁਣ ਦੋਸਤ ਜਾਂ ਅਮ, ਇਹ ਕਹਿਣ ਦੀ ਹੁੰਦੀ ਹੈ ਕਿ, ਪਰ ਮੇਰੇ ਖਿਆਲ 'ਚ ਕਿ ਉਹਨਾਂ ਨੇ ਜੋ ਕਿਹਾ, ਇਹ ਮੈਂ ਉਹਨੂੰ ਇਹ ਨਹੀਂ ਕਹਿੰਦਾ ਕਿ ਇਹ ਉਹਨਾਂ ਨੇ ਗਲਤ ਕਿਹਾ। ਜੋ ਉਹਨਾਂ ਦੀ ਜ਼ੁਬਾਨ ਤੇ ਆ, ਉਹਨਾਂ ਨੇ ਕਿਹਾ, ਤੇ ਇਹ ਤੇ ਗਵਰਨਮੈਂਟ ਨੂੰ ਦੇਖਣਾ ਕਿ ਕਿਵੇਂ ਜਿਸ ਤਰੀਕੇ ਦੇ ਨਾਲ ਪ੍ਰਚਾਰ ਕਰਨਾ ਕਿਸੇ ਦੇ ਖਿਲਾਫ, ਇਹਨੂੰ ਮੈਂ ਨਹੀਂ ਠੀਕ ਸਮਝਦਾ।
ਬਾਬਾ ਜੀ ਸਿਆਸਤ ਐਂਟਰੀ ਕਰਨ ਜਾ ਰਹੇ?
ਮੇਰਾ ਨਹੀਂ ਖਿਆਲ। ਬਾਬਾ ਜੀ ਨੂੰ ਅਸੀਂ ਸਾਰੇ ਉਹਨਾਂ ਨੂੰ ਮੱਥਾ ਟੇਕਣ ਜਾਂਦੇ ਹਾਂ ਤੇ ਉਹ ਕਦੀ ਇਹੋ ਜਿਹੀ ਸ਼ਾਇਦ ਮੇਰੇ ਖਿਆਲ 'ਚ ਮੈਂ ਸੌ ਪਰਸੈਂਟ ਹੈ, ਉਹ ਸਿਰਫ ਦੁਨੀਆ ਦਾ ਉਧਾਰ ਕਰਨ ਲਈ ਹੈ, ਨਾ ਕਿ ਪੋਲਿਟਿਕਸ ਵਿੱਚ ਆਉਣ ਲਈ। ਪਰ ਇੱਕ ਜ਼ਰੂਰ ਆ ਕਿ ਜਦੋਂ ਜਾਈਦਾ ਸਾਨੂੰ ਮਿਲਦੇ ਜਿਸ ਤਰੀਕੇ ਦੇ ਨਾਲ ਨੇ, ਉਹ ਸਾਨੂੰ ਆਣ ਕੇ ਬਾਹਰ ਪ੍ਰਚਾਰ ਨਹੀਂ ਕਰਨਾ ਚਾਹੀਦਾ। ਸੰਤ ਦਾ ਦਿਲ ਬਹੁਤ, ਹਿਰਦਾ ਬਹੁਤ ਵਿਸ਼ਾਲ ਹੁੰਦਾ ਤੇ ਉਹਨਾਂ ਦਾ ਵਿਸ਼ਾਲ ਹਿਰਦਾ।
ਕੈਪਟਨ ਸਾਹਿਬ ਸਵਾਗਤ ਕਰ ਰਹੇ ਹੋ, ਫਿਰ ਆ ਰਹੇ?
ਨਹੀਂ ਯਾਰ, ਆਪ ਦੇਖੋ, ਅਸੀਂ ਸਾਰੇ ਉਹਨਾਂ ਦੇ ਨਾਲ ਰਹੇ ਹਾਂ ਤੇ ਜੇ ਅਕਾਲੀ ਦਲ 'ਚ ਜਾਂ ਆਮ ਆਦਮੀ ਪਾਰਟੀ 'ਚ ਕੋਈ ਜਾ ਸਕਦਾ ਤੇ ਉਧਰ ਠੀਕ ਆ, ਜਾਂ ਬੀਜੇਪੀ 'ਚ, ਤੇ ਜੇ ਕੋਈ ਕਾਂਗਰਸ ਦੇ ਵਿੱਚ ਆ ਜਾਏਗਾ ਤਾਂ ਗਲਤ ਹੋਏਗਾ।
ਨਹੀਂ, ਮਤਲਬ ਆ ਰਹੇ ਆ ਜੀ?
ਨਹੀਂ, ਇਹਦੇ ਬਾਰੇ ਮੈਂ ਤੇ ਤੁਹਾਨੂੰ ਪੁੱਛਦਾ, ਮੈਂ ਕਿਹਾ ਜੇ ਆ ਜਾਣਗੇ ਤੇ ਗਲਤ ਆ।
ਆਪੇ ਪਤਾ ਲੱਗ ਜਾਣਾ ਜਿੱਦੇ ਆਉਣਾ ਹੋਇਆ।
ਆਪੇ ਪਤਾ ਲੱਗ ਜੂ ਜਦੋਂ ਉਹਨਾਂ ਨੇ ਹਾਈਪ ਨਾ ਕ੍ਰੀਏਟ ਕਰਿਆ ਕਰੋ।